ਪਾਕਿਸਤਾਨ ਦੇ ਵੱਲੋਂ ਬਠਿੰਡਾ ਦੇ ਵਿੱਚ ਦਾਗੀਆਂ ਗਈਆਂ ਮਿਜ਼ਾਈਲਾਂ, ਜਿਸ ਦੇ ਕਾਰਨ ਕਈ ਘਰਾਂ ਦਾ ਨੁਕਸਾਨ ਹੋਇਆ ਹੈ, ਪਰ ਭਾਰਤ ਦੇ ਜਿਹੜਾ ਸੁਰੱਖਿਆ ਜਿਹੜਾ ਸਿਸਟਮ ਹੈ, ਡਿਫੈਂਸ ਸਿਸਟਮ ਹੈ, ਡਿਫੈਂਸ ਸਿਸਟਮ ਹੈ, ਉਹਦੇ ਵੱਲੋਂ ਉਹਨਾਂ ਮਿਜ਼ਾਈਲਾਂ ਨੂੰ ਜਿਹੜਾ ਉਹ ਨਕਾਰਾ ਕੀਤਾ ਗਿਆ ਹੈ। ਬਠਿੰਡਾ ਦੇ ਵਿੱਚ ਤਿੰਨ ਤੋਂ ਚਾਰ ਥਾਵੇਂ ਜਿਹੜੇ ਇਹ ਮਿਜ਼ਾਈਲਾਂ ਡਿੱਗਣ ਦੀਆਂ ਖਬਰਾਂ ਰਿਪੋਰਟ ਹੋਈਆਂ ਨੇ। ਤੁੰਗਵਾਲੀ ਹੈ, ਬਠਿੰਡਾ ਸ਼ਹਿਰ ਦੇ ਨਾਲ ਲੱਗਦੇ ਕਈ ਇਲਾਕੇ ਨੇ ਜਿਹੜੇ ਜਿੱਥੇ ਇਹ ਖਬਰਾਂ ਜਿਹੜੀਆਂ ਨੇ ਉਹ ਰਿਪੋਰਟ ਕੀਤੀਆਂ ਗਈਆਂ ਨੇ। ਬਠਿੰਡਾ ਦੇ ਬਿਲਕੁਲ ਨਾਲ ਲੱਗਦਾ ਜਿਹੜਾ ਪਿੰਡ ਕਹਿ ਲਈਏ ਉਹ ਹੈ ਬੀੜ ਤਲਾਬ ਵਾਲਾ, ਜਿੱਥੇ ਇਹ ਮਿਜ਼ਾਈਲਾਂ ਡਿੱਗੀਆਂ ਨੇ, ਜਿੱਥੇ ਕਈ ਘਰਾਂ ਦਾ ਨੁਕਸਾਨ ਹੋਇਆ। ਹੱਥਾਂ ਦੇ ਵਿੱਚ ਫੜ ਕੇ ਜਿਹੜਾ ਉਹ ਪਿੰਡ ਵਾਲਿਆਂ ਨੇ ਇਹਨਾਂ ਮਿਜ਼ਾਈਲਾਂ ਨੂੰ ਦਿਖਾਇਆ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਨਾਲ ਜਿਹੜੀ ਇਹ ਮਿਜ਼ਾਈਲਾਂ ਡਿੱਗਣ ਤੋਂ ਬਾਅਦ ਜਿਹੜੀ ਸਥਿਤੀ ਹੈ, ਕਈ ਘਰਾਂ ਦੇ ਜਿਹੜਾ ਕੱਚ ਜਿਹੜਾ ਟੁੱਟਿਆ, ਬਾਰੀਆਂ ਦਾ, ਬੂਹੇ ਬਾਰੀਆਂ ਦਾ ਹਲਕਾ ਫੁਲਕਾ ਜਿਹੜਾ ਨੁਕਸਾਨ ਹੋਇਆ। ਇਸੇ ਤਰ੍ਹਾਂ ਨਾਲ ਹੀ ਜਿਹੜਾ ਤੁੰਗਵਾਲੀ ਪਿੰਡ ਹੈ, ਉੱਥੇ ਵੀ ਇੱਕ ਘਰ ਦਾ ਨੁਕਸਾਨ ਹੋਇਆ ਹੈ। ਇਸ ਦੀ ਰਿਪੋਰਟ ਜਿਹੜੀ ਉਹ ਆ ਰਹੀ ਹੈ ਮੀਡੀਆ ਰਿਪੋਰਟਾਂ ਦੇ ਰਾਹੀਂ। ਤੁੰਗਵਾਲੀ ਪਿੰਡ ਹੈ ਜਿਸ ਦੇ ਵਿੱਚ ਡਰੋਨ ਹਮਲਾ ਹੋਇਆ ਘਰ ਦੇ ਵਿੱਚ, ਜਦੋਂ ਉਹਦੇ ਬੂਹੇ ਬਾਰੀਆਂ ਜਿਹੜੇ ਨੇ ਉਹਦੇ ਸ਼ੀਸ਼ੇ ਟੁੱਟੇ ਨੇ। ਵਿਸਫੋਟ ਦੇ ਨਾਲ ਜਿਹੜਾ ਘਰ ਦੇ ਵਿੱਚ ਬਣਿਆ ਸ਼ੈੱਡ ਵੀ ਜਿਹੜਾ ਉਹ ਨੁਕਸਾਨਿਆ ਗਿਆ ਹੈ। ਪਰ ਇਸ ਘਟਨਾ ਦੇ ਬਾਵਜੂਦ ਪਿੰਡ ਵਾਸੀਆਂ ਦੇ ਜਿਹੜੇ ਹੌਸਲੇ ਬੁਲੰਦ ਦੱਸੇ ਜਾਂਦੇ ਨੇ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਬਠਿੰਡਾ ਦੇ ਵਿੱਚ, ਕਿਉਂਕਿ ਬੀਤੀ ਕੱਲ ਜਦੋਂ ਇਹ ਹਮਲਾ ਹੋਇਆ ਉਹ ਵੀ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ, ਤੇ ਜਿਹੜਾ ਭਾਰਤੀ ਫੌਜ ਦੇ ਵੱਲੋਂ ਇਹਨਾਂ ਮਿਜ਼ਾਈਲਾਂ ਨੂੰ, ਇਹਨਾਂ ਡਰੋਨਾਂ ਨੂੰ ਨਕਾਰਾ ਕੀਤਾ ਗਿਆ ਆਪਣੇ ਏਅਰ ਡਿਫੈਂਸ ਸਿਸਟਮ ਦੇ ਨਾਲ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਤੇ ਪਿੰਡ ਵਾਸੀ ਇਸ ਮਾਮਲੇ 'ਚ ਕੀ ਕਹਿੰਦੇ ਆ, ਆਪਾਂ ਉਹ ਸੁਣਦੇ ਹਾਂ।
ਕਿਹੜੀ ਬਸਤੀ ਕਿਹੜੀ ਹੈ?
ਇਹ ਬਸਤੀ ਬੀੜ ਤਲਾਬ ਬਸਤੀ ਨੰਬਰ ਚਾਰ ਆ ਬਈ।
ਅੱਛਾ, ਕੀ ਹੋਇਆ ਇੱਥੇ ਪਤਾ ਲੱਗਾ?
ਇਹ ਰਾਤ ਬਈ ਕੋਈ ਪਤਾ ਨਹੀਂ ਕੀ ਚੀਜ਼ ਡਿੱਗੀ ਇੱਥੇ ਵੀ
ਹੂੰ।
ਕਿੰਨੇ ਕੁ ਵਜੇ?
ਪਟਾਕਾ ਪਿਆ ਗਾ। ਇਹ ਸੀਗਾ ਵੀ ਪੌਣੇ ਕੁ ਗਿਆਰਾਂ ਵਜੇ ਦਾ ਟਾਈਮ ਸੀਗਾ ਅਤੇ ਪਟਾਕਾ ਬਹੁਤ ਵੱਡਾ ਪਿਆ ਸੀਗਾ ਅਤੇ ਆਵਾਜ਼ ਵੀ ਘਰ ਵੀ ਕੰਬ ਗਏ ਆ।
ਕਿੰਨੇ ਕੁ ਜ਼ੋਰ ਦੀ ਆਵਾਜ਼ ਆਈ?
ਹਾਂ,
ਕਿੰਨੇ ਵਜੇ ਦੀ ਇਹ ਜਿਹੜੀ?
ਇਹ ਜਿਹੜੀ ਹੈਗਾ ਟਾਈਮ ਹੈਗਾ ਇਹਦਾ ਪੌਣੇ ਕੁ ਗਿਆਰਾਂ ਵਜੇ ਦਾ।
ਅੱਛਾ, ਕੋਈ ਦੇਖਿਆ ਕੁਛ ਕਿਸ ਤਰ੍ਹਾਂ ਦਾ ਸੀਗਾ, ਜਿਵੇਂ ਕਿ ਦ- ਲੋਕ ਦਾ ਤਾਰਾ ਜਾਂ ਜਿਵੇਂ ਆਂਦਾ ਹੈ ਉਹ?
ਹਾਂ, ਜਿਵੇਂ ਵੀ ਆਪਾਂ ਕਹਿ ਦਿੰਦੇ ਜਿਵੇਂ ਅੱਗ ਦਾ ਗੋਲਾ ਆ, ਉਵੇਂ ਆਸਮਾਨ 'ਚੋਂ ਉਹ ਹੋਇਆ ਸੀਗਾ।
ਹਾਂ। ਕਿੰਨੇ ਕੇ ਸੀਗੇ? ਇਕੱਲਾ ਇੱਕੋ ਹੀ?
ਇੱਥੇ ਤਾਂ ਇੱਕ ਹੀ ਸੀਗਾ, ਬਾਕੀ ਇੱਧਰ ਆਸੇ ਪਾਸੇ ਵੀ ਕਹਿ ਰਹੇ ਆ।
ਹਾਂ। ਅੱਛਾ, ਮਾਹੌਲ ਕਿਸ ਤਰ੍ਹਾਂ ਦਾ ਸੀ ਜਦੋਂ ਇਹ ਕਿੰਨੇ ਵਜੇ ਦੀ ਘਟਨਾ ਸੀਗੀ ਇਹ?
ਮਾਹੌਲ ਤਾਂ ਉਦੋਂ ਤਾਂ ਖਤਰਨਾਕ ਹੀ ਸੀਗਾ, ਐਵੇਂ ਡਰ ਗਏ ਸਾਰੇ ਲੋਕ, ਬਟ ਜਦੋਂ ਦੇਖ ਕੇ ਤਾਂ ਫਿਰ ਊਂ ਠੰਡਾ ਜਿਹਾ ਪੈ ਗਿਆ ਸੀਗਾ, ਕੋਈ ਉਹ ਨਹੀਂ ਹੋਇਆ, ਨੁਕਸਾਨ ਨਹੀਂ ਹੋਇਆ।
ਹੂੰ। ਹੂੰ। ਦੇਖੀਏ ਕਿਸ ਤਰ੍ਹਾਂ ਦੀ ਚੀਜ਼ ਕਿਸ ਤਰ੍ਹਾਂ ਦੀ ਹੈ?
ਇਹ ਊਂ ਕਹਿ ਉਹ ਆ ਜਿਵੇਂ ਇੱਕ ਲੰਮੀ ਜਿਹੀ ਉਹ ਲੋਹੇ ਦੀ ਚੀਜ਼ ਹੋਵੇ ਜਿਵੇਂ।
ਹੂੰ। ਹੂੰ। ਪੂ
ਜਾਣ ਦੇ ਰਹੇ ਕੋਲੇ?
ਕੋਲੇ ਜਾਣ ਨਹੀਂ ਦੇ ਰਹੇ।
ਕੀ ਮਿਲਟਰੀ ਆਈ ਹੈ ਕੀ?
ਹਾਂ, ਮਿਲਟਰੀ ਆਈ ਹੈ, ਪੁਲਿਸ ਆਈ ਹੈ।
ਪੂਰਾ ਪਦਾਰਥ ਟੁਕੜਾ ਹੈ ਜਾਂ ਕੋਈ ਮਿਸਾਈਲ ਦਾ ਕਿਸ ਤਰ੍ਹਾਂ ਦਾ ਕੀ ਚੀਜ਼ ਹੈ?
ਕੋਈ ਐਸੀ ਚੀਜ਼ ਹੈ, ਕੋਲੇ ਜਾਣ ਨਹੀਂ ਦੇ ਰਹੇ।
ਅੱਛਾ ਅੱਛਾ।
ਹਾਂਜੀ।
ਜੀ, ਮੇਰਾ ਨਾਮ ਬਲਕਰਨ ਸਿੰਘ ਹੈ। ਇਹ ਜਿਹੜੀ ਘਟਨਾ ਬੀੜ ਤਲਾਬ ਅ, ਵਿੱਚ ਬਠਿੰਡਾ ਸ਼ਹਿਰ ਦੇ ਨਾਲ ਪਿੰਡ ਲੱਗਦਾ, ਇੱਕ ਕਹਿਣ ਦਾ ਭਾਵ ਨਾਲ ਦੀ ਨਾਲ ਇਹ ਤਿੰਨ ਮਿਜ਼ਾਈਲਾਂ ਇਹਨਾਂ ਨੇ ਛੱਡੀਆਂ ਹੋਈਆਂ ਤੇ ਅਸੀਂ ਉਦੋਂ ਮਤਲਬ ਕਿ ਤੁਰੇ ਆ ਰਹੇ ਸੀਗੇ ਜੀ। ਇਹ ਗਿਆਰਾਂ ਵੱਜ ਕੇ ਬਿਆਲੀ ਮਿੰਟ ਦੀ ਗੱਲ ਹੈਗੀ ਜੀ, ਜਦੋਂ ਇਹ ਇਹ ਆ ਕੇ ਪਹਿਲੀ ਡਿੱਗੀ ਹੈ ਜੀ। ਪਹਿਲੀ ਆ ਕੇ ਡਿੱਗੀ ਹੈ, ਮੈਂ ਤੁਹਾਡੇ ਅਹ, ਮੁੰਡਾ ਖੜਾ ਸੀ ਨਾਲ, ਮੈਂ ਉਹਨੇ ਹਾਲੇ ਬਈ ਤੇਰੇ ਘਰਾਂ ਕੋਲੇ ਯਾਰ ਮਿਜ਼ਾਈਲ ਡਿੱਗ ਪਈ, ਭੱਜ ਲਾ ਉਹਦਾ। ਤੇ ਇੰਨਾ ਜ਼ਿਆਦਾ ਖੜਕਾ ਹੋਇਆ ਦਾ ਜੀ, ਬਹੁਤ ਜ਼ਿਆਦਾ, ਵੀ ਮੈਂ ਨਾ ਵੀ ਲੋਕਾਂ ਦੇ ਦਰਵਾਜ਼ੇ ਜਿਹੜੇ ਬੰਦ ਸੀਗੇ ਨਾ, ਉਹ ਵੀ ਖੁੱਲ ਗਏ ਸੀਗੇ ਜੀ।
ਅੱਛਾ ਜੀ।
ਐਸ- ਇੰਨੀ ਭਿਆਨਕ।
ਅੱਛਾ, ਦਹਿਸ਼ਤ ਕਿੰਨੀ ਸੀਗੀ? ਲੋਕ ਲਾਈਟ ਸੀਗੇ ਉਦੋਂ? ਬਲੈਕ ਆਊਟ ਹੋ ਗਏ ਸੀ?
ਦਹਿਸ਼ਤ ਤਾਂ ਤੁਸੀਂ ਪੁੱਛੋ ਨਾ, ਵੀ ਜਿਹੜੇ ਬੱਚੇ ਸੀਗੇ ਰੋ ਰਹੇ ਸੀਗੇ ਸਰ ਵੀ ਆਹ ਕੀ ਹੋ ਗਿਆ ਤੇ ਕੀ ਬਣੂਗਾ। ਤੇ ਬਾਕੀ ਅਹ, ਸਮੇਂ ਦੇ ਅਨੁਸਾਰ ਜਿਹੜੇ ਕਿ ਅਹ, ਇਹ ਘਟਨਾ ਹੋਈ ਹੈ, ਇਹ ਜਿਹੜਾ ਪਾਕਿਸਤਾਨ ਘਟੀਆ ਹਰਕਤ ਕਰ ਰਿਹਾ, ਇਹ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹ ਦੇਖਿਆ ਜਾ ਸਕਦਾ, ਕਿਉਂਕਿ ਇਹ ਕਹਿੰਦੇ ਅਸੀਂ ਅਹ, ਅਸੀਂ ਅਹ, ਜਾਣੀ ਕਿ ਜਿਹੜੇ ਅੱਤਵਾਦੀ ਹੈ ਉਹਨਾਂ ਦੇ ਨਾਲ ਨਹੀਂ ਆ, ਤਾਂ ਪਾਕਿਸਤਾਨ ਸਾਫ਼ ਹੀ ਜ਼ਾਹਿਰ ਹੋ ਰਿਹਾ ਜਿਹੜੇ ਕਿ ਫੌਜ ਆ, ਉੱਥੋਂ ਦੀ ਆਰਮੀ ਆ, ਉਹਨਾਂ ਦੇ ਅੱਤਵਾਦੀਆਂ ਦੇ ਮਰਿਆਂ ਦੇ ਉੱਤੇ ਖੜ ਕੇ ਸੋਗ ਮਨਾ ਰਹੇ ਆ ਜਿਹੜੇ ਕਿ ਆਰਮੀ ਦੇ ਨੌਜਵਾਨ ਨੇ। ਸ਼ਰਮ ਵਾਲੀ ਗੱਲ ਆ ਵੀ ਇਦਾਂ ਕਿਸੇ ਤੇ ਹਮਲਾ ਨਹੀਂ ਕਰਨਾ ਚਾਹੀਦਾ। ਤੇ ਜੇਕਰ ਹਾਂ ਮੰਨਦੇ ਆਪਾਂ, ਜੇਕਰ ਸਾਡੇ ਕੋਈ ਜਿਹੜੀ ਕਿ ਸਟ੍ਰਾਈਕ ਕੀਤਾ ਗਿਆ, ਉਹ ਉਸ ਤੇ ਕੋਈ ਉਹਨਾਂ ਦਾ ਕੋਈ ਅਹ, ਜਾਨੀ ਮਾਲੀ ਨੁਕਸਾਨ ਹੋਇਆ ਹੋਵੇ ਤੇ ਆਪਾਂ ਕਹਿ ਸਕਦੇ ਹਾਂ, ਪਰ ਸਾਡੇ ਜਿਹੜੇ ਪੈਂਤੀ ਬੰਦੇ ਮਾਰੇ ਸੀਗੇ ਤਾਂ ਉਹ ਵੀ ਤਾਂ ਫਿਰ ਬਦਲਾ ਤਾਂ ਲੈਣਾ ਹੀ ਸੀਗਾ ਤੇ ਸਮੇਂ ਸਿਰ ਅਹ, ਅਨੁਸਾਰ ਦੇ ਨਾਲ ਬਦਲਾ ਲੈ ਲਿਆ ਵੀਰ ਜੀ। ਤੇ ਹੁਣ ਇਹਨਾਂ ਨੂੰ ਦੁੱਖ ਆਉਂਦਾ ਹੈਗਾ, ਰੋਂਦੇ ਸਾਡੇ ਬੱਚੇ ਮਾਰਤੇ, ਤਾਂ ਬੱਚੇ ਤਾਂ ਵੀ ਮਰਨਗੇ ਫਿਰ। ਜੇਕਰ ਤੁਸੀਂ ਕਿਸੇ ਦੇ ਬੱਚੇ ਮਾਰੋਗੇ ਤਾਂ ਗਾਂਹ ਤੁਹਾਡੇ ਬੱਚੇ ਹੀ ਮਰਨਗੇ। ਤਾਂ ਬਸ ਇਹੀ ਕਹਿਣਾ ਚਾਹੁੰਦੇ ਵੀ ਗਾਂਹ ਕੋਈ ਘਟਨਾ ਨਾ ਹੋਵੇ ਤੇ ਬੇਨਤੀ ਕਰਦੇ ਹਾਂ ਵੀ ਅਹ, ਦੋਗਲਾ ਬਹਾਨਾ ਕੀਤਾ ਜਾਵੇ, ਜੇਕਰ ਆਉਣਾ ਹੈ ਤਾਂ ਸਿੱਧੇ ਹੋ ਕੇ ਆਓ।
ਅਗਰ ਪਿੰਡ ਵਾਸੀ ਨੌਜਵਾਨਾਂ ਨੂੰ ਕੀ ਮੈਸੇਜ ਹੈ ਜਿਹੜੇ ਅਫਵਾਹ ਉਡਾਉਂਦੇ ਨੇ ਵੀਡੀਓ ਬਣਾ ਬਣਾ, ਸਾਥ ਦੇਣਾ ਚਾਹੀਦਾ ਪ੍ਰਸ਼ਾਸਨ ਦਾ?
ਜੀ ਬਿਲਕੁਲ, ਮੈਂ ਨਾ ਵੀ ਇਹ ਕੰਮ ਸਰਾਸਰੀ ਗਲਤ ਹੈ। ਸਭ ਤੋਂ ਵੱਡੀ ਗੱਲ ਤਾਂ ਨਾਲ ਦੀ ਨਾਲ ਫੋਨ ਕਰਨਾ ਚਾਹੀਦਾ, ਫੋਨ ਕਰਕੇ ਪ੍ਰਸ਼ਾਸਨ ਨੂੰ ਬੁਲਾਉਣਾ ਚਾਹੀਦਾ ਹੈ। ਪ੍ਰਸ਼ਾਸਨ ਦੀ ਜ਼ਿੰਮੇਵਾਰੀ ਇਹ ਬਣਦੀ ਹੈ ਸਮੇਂ ਸਿਰ ਪਹੁੰਚਿਆ ਜਾਵੇ। ਜਿਹੜੀ ਕਿ ਇਹ ਘਟਨਾ ਹੋਈ ਹੈ, ਬਹੁਤ ਵੱਡਾ ਹਾਦਸਾ ਹੋ ਸਕਦਾ ਸੀਗਾ, ਜਿਵੇਂ ਕਿ ਜੇ ਬਲਾਸਟ ਹੋ ਜਾਂਦੀ ਤਾਂ ਨਾਲ ਹੀ ਘਰ ਸੀਗੇ, ਪੰਦਰਾਂ ਵੀਹ ਘਰਾਂ ਨੇ ਚੱਕ ਦੇਣੇ ਸੀਗੇ ਜੀ। ਜਿਹੜੇ ਹਿਸਾਬ ਨਾਲ ਐਡਾ ਹੈਵੀ ਹੈ ਜੀ, ਮੈਂ ਨਾ ਵੀ ਰਹੇ ਰੱਬ ਦਾ ਨਾਮ ਰਾਮੀ ਢੋਲ ਜਿੱਡਾ ਤਾਂ ਹੈਗਾ ਜੀ।
ਠੀਕ।
ਸੋ ਧੰਨਵਾਦ ਜੀ। ਮੈਂ ਨਾ ਵੀ ਬਸ ਘਟੀਆ ਹਰਕਤ ਪਾਕਿਸਤਾਨ ਨਾ ਕਰੇ ਤੇ ਨਹੀਂ ਹਲਕੇ ਡੰਡਾ ਦੇ ਹੀ ਦੇਣਗੇ।